ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਵੋਟਾਂ ਦਾ ਬੜਾ ਜ਼ੋਰ ਆ। ਹੁਣ ਰਿਸ਼ਤੇਦਾਰੀਆਂ ਵੀ ਤਾਜ਼ੀਆਂ ਹੋਣ ਡਈਆਂ ਨੇ, ਸੱਜਣਤਾਈਆਂ ਵੀ ਤਾਜ਼ੀਆਂ ਹੋ ਰਹੀਆਂ ਨੇ। ਹੁਣ ਤੇ ਹਰ ਇੱਕ ਦੇ ਅਗਾੜੀ ਜਾ ਕੇ ਨਮਸਕਾਰਾਂ ਕਰਦੇ ਨੇ। ਜਦੋਂ ਸਮਾਂ ਲੰਘ ਜਾਂਦਾ, ਫਿਰ ਨਾ ਕੋਈ ਲੀਡਰ ਨਜ਼ਰ ਆਉਂਦਾ, ਕਿਉਂਕਿ ਸਾਰੇ ਮਤਲਬ ਨੂੰ ਪਿਆਰ ਕਰਦੇ ਨੇ। ਆਓ, ਉਹਨਾਂ ਤੇ ਅੱਜ ਕਵਿਤਾ ਜਿਹੜੀ ਇਹ ਬੋਲ ਰਿਹਾ। ਰੁੱਤ ਆ ਗਈ ਹੈ ਵੋਟਾਂ ਦੀ ਫੇਰ ਮੁੜ ਕੇ, ਰੁੱਤ ਆ ਗਈ ਹੈ ਵੋਟਾਂ ਦੀ ਫੇਰ ਮੁੜ ਕੇ, ਸਜਬਾਜ ਨੇ ਲੀਡਰ ਵਿਖਾਉਣ ਲੱਗੇ। ਆਟਾ, ਦਾਲ, ਘਿਓ, ਖੰਡ, ਬੱਤੀ, ਪਾਣੀ ਦਿਆਂਗੇ, ਮੁਫ਼ਤ ਦਾ ਰੌਲਾ ਪਾਉਣ ਲੱਗੇ। ਆਪਣੇ ਪਾਲੇ ਨੂੰ ਛੱਡ ਕੇ ਕਈ ਫਾਇਦਿਆਂ ਲਈ ਦੂਜੇ ਪਾਲੇ ਨੂੰ ਧੜਾ ਧੜ ਜਾਣ ਲੱਗੇ। ਮੰਦਰ, ਗੁਰਦੁਆਰੇ, ਚਰਚ, ਮਸੀਤ 'ਚ ਜਾ ਕੇ ਕਈ ਰੱਬ ਨੂੰ ਵੀ ਭਰਮਾਉਣ ਲੱਗੇ। 5 ਸਾਲ ਨਾ ਫੜਕੇ ਜਿਹੜੇ ਵੋਟਰਾਂ ਕੋਲ, ਹੁਣ ਜਾ ਕੇ ਹਰ ਬੂਹਾ ਖੜਕਾਉਣ ਲੱਗੇ। ਅਹਿਮਦ ਖਾਨ ਲਈ ਕੁਰਸੀ ਦੀ ਫੇਰ ਸੇਵਾ, ਸੁਰਜੀਤ ਸਿੰਘ ਭੋਲੀ ਜਨਤਾ ਨੂੰ ਮਾਸਕੇ ਲਾਉਣ ਲੱਗੇ, ਭੋਲੀ ਜਨਤਾ ਨੂੰ ਮਾਸਕੇ ਲਾਉਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।